ਹੈਗਾ, ਬੱਚੇ ਦੀਆਂ ਖਾਹਿਸ਼ਾਂ ਤ੍ਰਿਸ਼ਨਾ ਨਹੀਂ ਪੂਰੀਆਂ ਹੋਣ ਡਈਆਂ। ਬੱਚਾ ਕੀ ਕਮਾਉਂਦਾ? ਬੱਚਾ ਨਹੀਂ ਕੁਛ ਵੀ ਨਹੀਂ ਕਮਾਉਂਦਾ, ਪਰ ਉਹਦੀਆਂ ਖਾਹਿਸ਼ਾਂ ਤ੍ਰਿਸ਼ਨਾ ਸਾਰੀਆਂ ਪੂਰੀਆਂ ਹੋ ਰਹੀਆਂ। ਉਹ ਮਾਲਕ ਨੇ ਆਪਣੇ ਆਪ ਕਰੀ ਜਾਣੀਆਂ। ਪਰ ਜੋ ਧਰਮ ਹੈਗਾ ਸਾਡਾ, ਸਾਡਾ ਧਰਮ ਇਹੀ ਹੈ, ਬੰਦਗੀ ਇਬਾਦਤ ਕਰਨੀ, ਕਿਸੇ ਦਾ ਦਿਲ ਨਹੀਂ ਦੁਖਾਉਣਾ, ਨਿੰਦਿਆ ਚੁਗਲੀ ਨਹੀਂ ਕਰਨੀ, ਕੋਈ ਐਸਾ ਕਰਮ ਨਹੀਂ ਕਰਨਾ ਜਿਸ ਤੋਂ ਮਾਲਕ ਨਾਰਾਜ਼ ਹੋ ਜਾਏ। ਸੰਸਾਰ ਤਾਂ ਖੁਸ਼ ਨਹੀਂ ਹੋ ਸਕਦਾ। ਅਸੀਂ ਡਰ ਭਉ ਖਾਣਾ ਮਾਲਕ ਦਾ। ਇਸ ਕਰਕੇ ਮੇਰੇ ਬਚਨਾਂ ਤੇ, ਇਹਨਾਂ ਗੱਲਾਂ ਤੇ ਧਿਆਨ ਦੇਣਾ ਤੁਸੀਂ। ਜਿੰਨਾ ਵੀ ਹੋ ਸਕੇ ਬੰਦਗੀ ਇਬਾਦਤ ਕਰਨੀ, ਰੱਬ ਰੱਬ ਕਰਨਾ, ਕੁਝ ਨਾ ਕੋਈ ਮੂਲ ਮੰਤਰ ਲੈ ਕੇ ਜਾਂ ਹੋਰ ਜਾਪ ਲੈ ਕੇ, ਜੋ ਤੁਹਾਨੂੰ ਚੰਗਾ ਲੱਗਦਾ ਉਹਦਾ ਰਟਨ ਕਰਨਾ, ਪਰ ਉਹ ਸੰਬੋਧਿਤ ਮਾਲਕ ਨੂੰ ਹੋਣਾ ਚਾਹੀਦਾ। ਮਾਲਕ ਦੇ ਵਿੱਚ ਹੋਰ ਕੋਈ ਰੁਕਾਵਟ ਨਹੀਂ ਆਉਣੀ ਚਾਹੀਦੀ। ਮਾਲਕ ਦੇ ਵਿੱਚ ਰੁਕਾਵਟ ਇੱਕੋ ਹੀ ਹੈ, ਜੀਵ ਦੇ ਤੇ ਮਾਲਕ ਦੇ ਵਿੱਚ ਰੁਕਾਵਟ ਹੈ ਸਾਡੀਆਂ ਖਾਹਿਸ਼ਾਂ ਤ੍ਰਿਸ਼ਨਾ। ਉਹ ਖਾਹਿਸ਼ਾਂ ਤ੍ਰਿਸ਼ਨਾ ਨੂੰ ਇੱਕ ਪਾਸੇ ਕਰਕੇ ਤੁਸੀਂ ਸਿੱਧਾ ਉਹਦੇ ਨਾਲ ਲਿੰਕ ਰੱਖੋ, ਉਹਨੂੰ ਯਾਦ ਕਰੋ, ਉਹਨੂੰ ਸੰਬੋਧਿਤ ਕਰੋ, ਤਾਂ ਉਹ ਹਾਜ਼ਰ ਨਾਜ਼ਰ ਆ। ਸਿਮਰਨ ਕਰਦੇ ਆ, ਸਾਰੇ ਸਿਮਰਨ ਕਰਦੇ ਆ। ਕਿਹੜਾ ਬੰਦਾ ਸਿਮਰਨ ਨਹੀਂ ਕਰਦਾ? ਸਾਰੇ ਕਰਦੇ। ਭਾਵੇਂ ਸੰਸਾਰ ਦਾ ਸਿਮਰਨ ਕਰਦੇ ਕਰਦੇ ਆ।